ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਆਸ ਕਰਦੀ ਹਾਂ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ, ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਪਿਆਰੀ ਜਿਹੀ ਬਾਤ ਦਾ ਆਨੰਦ। ਇੱਕ ਰਾਜੇ ਦੇ ਨਾ ਸੱਤ ਰਾਣੀਆਂ, ਬੱਚਾ ਹੋ ਜਿਆ ਕਰੇ, ਰੱਬ ਨੂੰ ਪਿਆਰਾ ਹੋ ਜਿਆ ਕਰੇ। ਭਾਈ ਉਹ ਰਾਜਾ ਅੱਕ ਗਿਆ ਵੀ ਤਾਂ ਵਿਆਹ ਵੀ ਸੱਤ ਕਰਾਏ, ਬੱਚਾ ਵੀ ਇੰਨੇ ਹੋ ਗਏ, ਕੋਈ ਬਚਿਆ ਹੀ ਨਹੀਂ। ਉਹਨੇ ਇੱਕ ਜੋਤਸ਼ੀ ਬੁਲਾਇਆ, ਕਿਉਂ ਅੱਗੇ ਰਾਜੇ ਬਾਹਲਾ ਵਿਸ਼ਵਾਸ ਕਰਦੇ ਤੇ ਇਹਨਾਂ ਤੇ, ਦੁਨੀਆ ਹੁਣ ਵੀ ਬਥੇਰੀ ਆ ਜਿਹੜੀ ਕਰਦੇ ਨੇ ਲੋਕ, ਨਹੀਂ ਕਰਨ ਵਾਲੇ ਆਪਣੇ ਵਰਗੇ ਨਹੀਂ ਵੀ ਕਰਦੇ। ਤਾਂ ਉਹ ਕਹਿਣ ਲੱਗਿਆ ਜੋਤਸ਼ੀ ਵੀ ਮਹਾਰਾਜ, ਬੱਚਾ ਤਾਂ ਤੁਹਾਡੇ ਹੋਊਗਾ, ਗੱਭਰੂ ਹੋਊ, ਰਾਜ ਭਾਗ ਵੀ ਸਾਂਭੂ, ਉਹਦਾ ਵਿਆਹ ਵੀ ਹੋਊ, ਵੀ ਹੋਊ ਵੀ ਵੱਡੀ ਰਾਣੀ ਦੇ। ਉਹ ਕਹਿਣ ਲੱਗਿਆ ਅੱਛਾ। ਕਹਿੰਦਾ ਪਰ ਇੱਕ ਹੋਰ ਗੱਲ ਹੈ। ਕਹਿੰਦਾ ਦੱਸ ਕੀ? ਕਹਿੰਦਾ ਵੀ ਉਸੇ ਰਾਤ ਉਸੇ ਟਾਈਮ 'ਤੇ ਕਹਿੰਦਾ ਸ਼ਹਿਰ 'ਚ ਜਿੰਨੇ ਵੀ ਬੱਚੇ ਹੋਣਗੇ, ਜਿਹੜੇ ਟਾਈਮ ਰਾਣੀ ਦੇ ਬੱਚਾ ਹੋਊ, ਵੀ ਉਹ ਬੱਚੇ, ਉਹਨਾਂ ਦੀਆਂ ਮਾਵਾਂ ਅਤੇ ਰਾਣੀ ਅਤੇ ਰਾਣੀ ਦਾ ਬੱਚਾ, ਵੀ ਇਹਨਾਂ ਨੂੰ ਇੱਕ ਭੋਰਾ ਬਣਾ ਲਓ, ਹੁਣ ਤੋਂ ਸ਼ੁਰੂ ਕਰੋ ਬਣਾਉਣਾ, ਬਾਰਾਂ ਸਾਲ ਉਹ ਭੋਰੇ 'ਚ ਰੱਖਣਾ ਪਊਗਾ। ਉਹ ਕਹਿੰਦਾ ਅੱਛਾ। ਵੀ ਇਹਨਾਂ ਨੂੰ ਸੂਰਜ ਨਾ ਦਿਸੇ ਬਾਰਾਂ ਸਾਲ, ਬਸ ਇੱਕੋ ਹੀ ਗੋਲੀ ਜਾਇਆ ਕਰੇ ਇਹਨਾਂ ਨੂੰ ਅੰਨ ਪਾਣੀ ਦੇਣ, ਬਾਕੀ ਇਹਨਾਂ ਦਾ ਇੰਤਜ਼ਾਮ ਸਾਰਾ ਅੰਦਰ ਕਰਦੇ, ਵੀ ਇਹਨਾਂ ਨੂੰ ਬਿਲਕੁਲ ਹੀ ਬਾਹਰ ਨਿਕਲਣ ਦੀ ਲੋੜ ਹੀ ਨਹੀਂ ਹੈ, ਕੱਢਣਾ ਹੀ ਨਹੀਂ ਹੈ ਇਹਨਾਂ ਸਾਰਿਆਂ ਨੂੰ। ਉਹ ਕਹਿਣ ਲੱਗਿਆ ਵੀ ਠੀਕ ਹੈ। ਚਲੋ ਜੀ, ਸਾਲ ਕੁ ਬਾਅਦ ਰਾਜੇ ਦੇ ਘਰੇ ਪੁੱਤ ਹੋਇਆ। ਤਾਂ ਉਹਨੇ ਪਤਾ ਕਰਾਇਆ ਵੀ ਹੋਰ ਪਤਾ ਕਰੋ ਵੀ ਕਿਹਦੇ ਕਿਹਦੇ ਬੱਚੇ ਹੋਏ ਨੇ। ਤਾਂ ਇੱਕ ਪੰਡਤਾਂ ਦੇ, ਇੱਕ ਮਿਸਤਰੀਆਂ ਦੇ, ਇੱਕ ਬਲੋਚਾਂ ਦੇ ਮੁੰਡੇ ਹੋਏ, ਚੌਥਾ ਰਾਣੀ ਦੇ ਹੋਇਆ। ਤਾਂ ਵਜ਼ੀਰਾਂ ਨੂੰ ਕਹਿਣ ਲੱਗਿਆ ਵੀ ਜਾਓ ਬੱਚਿਆਂ ਤੇ ਉਹਨਾਂ ਦੀਆਂ ਮਾਵਾਂ ਨੂੰ ਲੈ ਕੇ ਆਓ। ਚਾਰਾਂ ਨੂੰ ਭਾਈ ਭੋਰੇ 'ਚ ਧਰਤਾ। ਹੁਣ ਟਾਈਮ ਲੰਘਦਾ, ਬਸ ਇੱਕੋ ਹੀ ਦਾਸੀ ਦਿੰਦੀ ਆ ਉਹਨਾਂ ਨੂੰ ਖਾਣਾ, ਕੱਪੜਾ ਲੀੜਾ। ਉਹ ਤਾਂ ਤਿੰਨੇ ਬੜੀਆਂ ਖੁਸ਼ ਹੋ ਗਈਆਂ ਵੀ ਸਾਨੂੰ ਤਾਂ ਵਧੀਆ ਰਾਜੇ ਦੇ ਰਾਣੀ ਦੇ ਨਾਲ ਦਾ ਭੋਜਨ ਮਿਲਣ ਲੱਗ ਗਿਆ, ਘਰੇ ਤਾਂ ਖਾਨੀ ਬੱਚਾ ਕਿਵੇਂ ਪਲਦਾ ਸਾਥੋਂ, ਕਿਉਂ ਗਰੀਬੀ ਸੀ। ਤਾਂ ਹੁਣ ਭਾਈ ਉਹ ਬੱਚੇ ਪਲ ਰਹੇ ਨੇ। ਜਦੋਂ ਸਾਲ ਡੇਢ ਡੇਢ ਸਾਲ ਦੇ ਹੋ ਗਏ, ਹੌਲੀ ਹੌਲੀ ਰੁੜਨ ਲੱਗ ਗਏ, ਤੁਰਨ ਲੱਗ ਗਏ, ਤਾਂ ਉਹ ਬੱਚਿਆਂ ਨੂੰ ਹੁਣ ਜਾ ਉਹਨੇ ਕੀ ਚਾਰੇ ਮਾਵਾਂ ਦੀਂਦੀਆਂ ਨੇ ਉੱਥੇ ਚਾਰੇ ਬੱਚੇ ਨੇ, ਇੱਕ ਦੂਜਾ ਚਾਰੇ ਖੇਲਦੇ ਨੇ, ਜਿਹਦੀ ਗੋਦੀ 'ਚ ਜੀਅ ਕਰਦਾ ਜਾ ਵੜਦੇ ਨੇ, ਦੁੱਧ ਚੁੰਘ ਲੈਂਦੇ ਨੇ। ਉਹ ਰਾਣੀ ਨੂੰ ਕਹਿਣ ਲੱਗੀਆਂ ਵੀ ਰਾਣੀ ਸਾਹਿਬਾਂ, ਤੁਸੀਂ ਰਾਜਕੁਮਾਰ ਨੂੰ ਸਾਡਾ ਦੁੱਧ ਨਾ ਚੁੰਘਣ ਦਿਆ ਕਰੋ। ਉਹ ਕਹਿੰਦੀ ਕੀ ਗੱਲ?
ਕਹਿੰਦੀ ਵੀ ਅਸੀਂ ਫੇਰ ਵੀ ਤੁਹਾਡਾ ਰਾਜ ਭਾਗ ਹੈ, ਅਸੀਂ ਤਾਂ ਨੀਵੇਂ ਘਰਾਂ ਦੀਆਂ ਧੀਆਂ ਭੈਣਾਂ, ਵੀ ਸਾਡੀ ਸਾਡਾ ਦੁੱਧ ਚੁੰਘੂਗਾ ਰਾਜਕੁਮਾਰ ਤਾਂ ਬੁੱਧੀ ਦਾ ਫਰਕ ਪੈ ਜੂਗਾ। ਉਹ ਕਹਿੰਦੀ ਵੀ ਚਲੋ ਠੀਕ ਹੈ। ਭਾਈ ਹੁਣ ਇੱਕ ਦੂਜੇ ਦਾ ਹੀ ਖੇਡਦੇ ਨੇ, ਹੱਸਦੇ ਨੇ ਸਾਰੇ। ਵੱਡੇ ਹੋ ਗਏ, ਜਿਉਂ-ਜਿਉਂ ਬਾਰਾਂ ਸਾਲ ਪੂਰੇ ਹੋ ਗਏ, ਬਾਰਾਂ ਬਾਰਾਂ ਸਾਲ ਦੇ ਹੋ ਗਏ ਜਵਾਕ, ਤਾਂ ਬਾਹਰ ਕੱਢ ਲਏ। ਬਾਹਰ ਕੱਢੇ ਹੋਏ ਤਾਂ ਹੁਣ ਹੋਰ ਲੰਘ ਗਏ ਤਿੰਨ ਚਾਰ ਸਾਲ। ਜਦੋਂ ਸੋਲਾਂ ਸਤਾਰਾਂ ਸਾਲ ਦੇ ਹੋ ਗਏ ਤਾਂ ਵਜ਼ੀਰ ਨੇ ਸੋਚਿਆ ਵੀ ਇਹਨਾਂ ਦਾ ਚਾਰਾਂ ਦਾ ਹੀ ਬਹੁਤ ਪਿਆਰ ਹੈ, ਵੀ ਇਹ ਤਾਂ ਕਿਸੇ ਪੰਜਵੇਂ ਨੂੰ ਰਲਾਉਂਦੇ ਹੀ ਨਹੀਂ ਹਨ ਨਾਲ, ਕਿਉਂ ਜਨਮ ਤੋਂ ਹੀ ਉਹੀ ਉਹਨਾਂ ਨੂੰ ਹੀ ਦੇਖਿਆ ਹੋਇਆ ਸੀ। ਜਦੋਂ ਕਹਿਣ ਲੱਗਿਆ ਵੀ ਕੱਲ੍ਹ ਨੂੰ ਇਹ ਮੁੰਡਾ ਰਾਜ ਭਾਗ ਸਾਂਭੂ, ਇਹਨੇ ਤਾਂ ਇਹਨਾਂ ਤਿੰਨਾਂ ਚੋਂ ਹੀ ਕਿਸੇ ਨੂੰ ਵਜ਼ੀਰ ਬਣਾਉਣਾ, ਮੇਰੇ ਮੁੰਡੇ ਨੂੰ ਤਾਂ ਨਹੀਂ ਇਹਨੇ ਬਣਾਉਣਾ। ਆਪਦੇ ਮੁੰਡੇ ਨੂੰ ਕਹਿਣ ਲੱਗਿਆ ਵੀ ਤੂੰ ਜਾਇਆ ਕਰ ਚਾਰਾਂ ਦੇ ਵਿੱਚ। ਉਹ ਕਹਿੰਦਾ ਵੀ ਠੀਕ ਹੈ। ਭਾਈ ਉਹ ਵਜ਼ੀਰ ਦਾ ਮੁੰਡਾ ਜਾਇਆ ਕਰੇ, ਉਹ ਉਹਨੂੰ ਭਜਾ ਦਿਆ ਕਰਨ, ਉਹ ਮਗਰ ਮਗਰ ਲੇਲੇ ਵਾਂਗੂ ਫਿਰਿਆ ਕਰੇ, ਉਹ ਡੱਕਰ ਦਿਆ ਕਰਨ। ਉਹ ਆ ਕੇ ਕਹਿੰਦਾ ਵਜ਼ੀਰ ਨੂੰ, ਕਹਿੰਦਾ ਬਾਪੂ ਮੈਨੂੰ ਤਾਂ ਉਹ ਭਜਾ ਦਿੰਦੇ ਨੇ, ਤੂੰ ਕਹਿੰਦਾ ਉਹਨਾਂ ਨਾਲ ਰਲਿਆ ਕਰ, ਕਹਿੰਦਾ ਤਾਂ ਮੈਨੂੰ ਝਾਕਣ ਨਹੀਂ ਦਿੰਦੇ। ਹੁਣ ਵਜ਼ੀਰ ਨੇ ਸੋਚਿਆ ਵੀ ਇਹ ਤਾਂ ਪੰਗਾ ਹੀ ਹੋ ਗਿਆ, ਤਾਂ ਮੇਰੇ ਮੁੰਡੇ ਨੂੰ ਕਦ ਵਜ਼ੀਰ ਬਣਾਊ, ਇਹ ਤਾਂ ਇਹਨਾਂ ਚੋਂ ਬਣਾਊ। ਵੀ ਰਾਜੇ ਦੇ ਕੰਨ ਭਰਨ ਲੱਗ ਗਿਆ। ਰਾਜੇ ਨੂੰ ਕਹਿਣ ਲੱਗਿਆ, ਮਹਾਰਾਜ ਵੀ ਇਹਨਾਂ ਦੀ ਗਰੀਬ ਨੇ ਉਹ, ਇਹਨੂੰ ਮੱਤ ਆਊ ਉਹੀ ਜੀ, ਤੁਸੀਂ ਇਹਨਾਂ ਦਾ ਮਲਾਜਾ ਤੋੜੋ। ਰਾਜੇ ਵਜ਼ੀਰਾਂ ਦੇ ਸਿਰ 'ਤੇ ਰਾਜ ਕਰਦੇ ਹੁੰਦੇ ਨੇ, ਕੰਨਾਂ ਦੇ ਕੱਚੇ ਹੀ ਹੁੰਦੇ ਨੇ। ਉਹ ਕਹਿਣ ਲੱਗਿਆ ਵੀ ਗੱਲ ਤਾਂ ਤੇਰੀ ਠੀਕ ਹੈ। ਤਾਂ ਹੁਣ ਭਾਈ ਉਹਨੇ ਮੁੰਡੇ ਨੂੰ ਰੋਕਿਆ, ਮੁੰਡਾ ਕਿੱਥੇ ਰੁਕਦਾ। ਵਜ਼ੀਰ ਨੂੰ ਕਹਿੰਦਾ ਵੀ ਤੂੰ ਕੱਢ ਕੋਈ ਤਰਕੀਬ, ਇਹਨਾਂ ਨੂੰ ਕਿਵੇਂ ਤੋੜਾਂ। ਉਹ ਕਹਿੰਦਾ ਮਹਾਰਾਜ ਚੌਦਾਂ ਸਾਲ ਦਾ ਬਨਵਾਸ ਦੇ ਦੇ ਆਪਦੇ ਮੁੰਡੇ ਨੂੰ। ਭਾਈ ਰਾਜੇ ਨੂੰ ਕਹਿ ਕੇ ਚੌਦਾਂ ਸਾਲ ਦਾ ਫੱਟਾ ਲਿਖ ਕੇ ਬਾਹਰ ਲਾਤਾ। ਲਾਇਆ ਜਦੋਂ ਮੁੰਡਾ ਆਇਆ, ਉਹ ਜਦੋਂ ਅੰਦਰ ਲੰਘਣ ਲੱਗਿਆ ਤਾਂ ਜਿਹੜਾ ਖੜਾ ਸੀ ਅਰਦਲੀ, ਉਹਨੂੰ ਕਹਿੰਦਾ ਵੀ ਰਾਜਕੁਮਾਰ ਪਹਿਲਾਂ ਬੋਰਡ ਪੜ੍ਹ। ਪੜ੍ਹਿਆ ਜਦੋਂ, ਉਹ ਕਹਿੰਦਾ ਮੈਨੂੰ ਕਾਹਤੋਂ ਚੌਦਾਂ ਸਾਲ ਦਾ ਬਨਵਾਸ ਦੇ ਰਿਹਾ ਮੇਰੇ ਪਿਓ? ਉਹ ਕਹਿੰਦੇ ਵੀ ਸਾਨੂੰ ਤਾਂ ਪਤਾ ਨਹੀਂ। ਚਲੋ ਜੀ ਵਗ ਗਿਆ, ਘੋੜਾ ਕੋਲੇ ਤੀ, ਜਾ ਕੇ ਮਿਸਤਰੀਆਂ ਦੇ ਮੁੰਡੇ ਕੋਲ ਵਗ ਗਿਆ ਵੀ ਉਹਨੂੰ ਦੱਸ ਕੇ ਜਾਨਾ। ਉਹਨੂੰ ਦੱਸਣ ਲੱਗਿਆ ਤਾਂ ਉਹ ਕਹਿੰਦਾ ਵੀ ਹੁਣ ਥਾਈਂ ਤਾਂ ਆਪਾਂ ਇਕੱਠੇ ਰਹੇ ਹਾਂ, ਹੁਣ ਤੈਨੂੰ ਇਕੱਲਾ ਕਿਵੇਂ ਛੱਡੂੰ, ਵੀ ਚੱਲ ਮੈਂ ਵੀ ਚੱਲਦਾ। ਉਹਨਾਂ ਲਵੇ ਉਹਦੇ ਲਵੇ ਵੀ ਘੋੜਾ ਤੀ ਭਾਈ, ਉਹਨੇ ਵੀ ਖੋਲ੍ਹ ਲਿਆ। ਦੋਨੇ ਘੋੜਿਆਂ 'ਤੇ ਚੜ੍ਹ ਗਏ। ਕਹਿੰਦੇ ਲੈ ਪੰਡਤਾਂ ਦੇ ਮੁੰਡੇ ਨੂੰ ਵੀ ਦੱਸ ਜੀਏ ਵੀ ਉਹ ਭਾਲੂ ਆਪਾਂ ਨੂੰ। ਭਾਈ ਉਹਨੂੰ ਦੱਸਣ ਗਏ ਤਾਂ ਉਹ ਵੀ ਨਾਲ ਤੁਰ ਪਿਆ, ਬਲੋਚਾਂ ਵਾਲਾ ਵੀ ਨਾਲ ਤੁਰ ਪਿਆ, ਚਾਰੇ ਚੱਲ ਪਏ। ਉਹ ਤਾਂ ਘੋੜਿਆਂ 'ਤੇ ਬਹਿ ਗਏ ਦੋ ਦੋ ਜਾਣੇ।
ਬੈਠੇ ਜਦੋਂ ਲੰਘੇ ਬਹੁਤ ਦੂਰ। ਲੰਘੇ ਹੋਏ ਤਾਂ ਰਾਹ 'ਚ ਇੱਕ ਪੰਡਤ ਬੈਠਾ। ਪੰਡਤ ਖੂਹ ਦੇ ਕੋਲ ਬੈਠਾ। ਖੂਹ ਦਾ ਪਾਣੀ ਕਦੇ ਤਾਂ ਉੱਪਰ ਆ ਜਾਂਦਾ, ਕਦੇ ਹੇਠਾਂ ਵਗ ਜਾਂਦਾ। ਉਹ ਦੇਖ ਰਹੇ ਨੇ ਵੀ ਪੰਡਤ 'ਚ ਬੜੀ ਕਲਾ ਹੈ, ਪਾਣੀ ਕਿਵੇਂ ਕਰਦਾ ਇਹ। ਉਹ ਪੰਡਤਾਂ ਦਾ ਮੁੰਡਾ ਕਹਿੰਦਾ ਵੀ ਮੈਂ ਸਿੱਖਦਾ ਇਹ ਤੋਂ ਇਹ ਕਲਾ। ਉਹ ਕਹਿੰਦੇ ਸਿੱਖ ਲੈ, ਕਦੇ ਆਪਣੇ ਕੰਮ ਆ ਜੂਗੀ। ਭਾਈ ਉਹ ਕਹਿਣ ਲੱਗਿਆ ਉਹਨੂੰ ਜਾ ਕੇ, ਕਹਿੰਦਾ ਵੀ ਮੈਂ ਆ ਪੰਡਤਾਂ ਦਾ ਮੁੰਡਾ, ਵੀ ਆਹ ਕਲਾ ਮੈਨੂੰ ਸਿਖਿਆ ਦਿਓ। ਉਹ ਕਹਿੰਦਾ ਭਾਈ ਬਹਿ ਕੇ ਰਹਿਣਾ ਪਊ ਤੈਨੂੰ ਕੋਲੇ। ਉਹ ਕਹਿੰਦਾ ਵੀ ਰਹਿ ਜਾਂਦਾ। ਉਹਨਾਂ ਨੂੰ ਕਹਿੰਦਾ ਵੀ ਤੁਸੀਂ ਜਾਓ, ਕੋਈ ਨਾ, ਆਪਾਂ ਫੇਰ ਇਕੱਠੇ ਹੋ ਜਾਂਗੇ। ਭਾਈ ਉਹ ਉੱਥੇ ਰਹਿ ਗਿਆ। ਗਾਹਾਂ ਇੱਕ ਬਲੋਚ ਖੜ੍ਹਾ ਕੋਈ ਬੁੜਾ, ਉਹ ਆਲਾ ਦੁਆਲਾ ਦੇਖ ਦੇਖ ਕੇ ਤੁਰਦਾ। ਉਹ ਬਲੋਚਾਂ ਦਾ ਮੁੰਡਾ ਕਹਿੰਦਾ ਵੀ ਇਹ ਤਾਂ ਕੋਈ ਸਾਡੀ ਬਰਾਦਰੀ ਦਾ ਲੱਗਦਾ, ਵੀ ਇਹ ਕੀ ਕਰਦਾ ਫਿਰਦਾ ਦੇਖੀਏ। ਕੋਲੇ ਗਿਆ, ਉਹਨੂੰ ਕਹਿਣ ਲੱਗਿਆ ਵੀ ਮੈਂ ਵੀ ਬਲੋਚਾਂ ਦਾ ਪੁੱਤ ਹਾਂ, ਵੀ ਤੂੰ ਇੱਥੇ ਕੀ ਕਰਦਾ ਦੇਖਦਾ। ਉਹ ਕਹਿੰਦਾ ਭਾਈ ਦਸ ਸਾਲ ਹੋ ਗਏ ਮੇਰੀ ਬੋਤੀ ਚੋਰੀ ਹੋ ਗਈ ਤੀ, ਕਹਿੰਦਾ ਮੈਂ ਉਹਦੀ ਪੈੜ ਭਾਲਦਾ ਭਾਲਦਾ ਆਇਆ। ਬੱਲੇ ਓਏ, ਕਹਿੰਦੇ ਦਸ ਸਾਲ ਦੀ ਪੈੜ। ਉਹ ਕਹਿੰਦਾ ਹਾਂ ਭਾਈ ਮੇਰੇ 'ਚ ਇਹ ਹੈਗਾ, ਮੈਂ ਪੈੜੂ ਪੈੜ ਫੜ ਲੈਂਦਾ। ਉਹ ਕਹਿਣ ਲੱਗਿਆ ਵੀ ਮੈਨੂੰ ਸਿਖਿਆ ਦੇ। ਉਹ ਕਹਿੰਦਾ ਨਾਲ ਰਹਿਣਾ ਪਊ। ਉਹ ਭਾਈ ਉਹਨੂੰ ਵੀ ਛੱਡ ਗਏ, ਕਹਿੰਦੇ ਸਿੱਖ ਲੈ ਸਿੱਖ ਲੈ, ਕਦੇ ਕੰਮ ਆ ਜਾਂਦੀ ਹੈ ਚੀਜ਼। ਹੁਣ ਗਾਹਾਂ ਭਾਈ ਮਿਸਤਰੀਆਂ ਦੀ ਟੱਕ ਟੱਕ ਸੁਣੀ, ਕੋਈ ਕਾਰਖਾਨਾ ਸੀ। ਉਹ ਕਹਿੰਦਾ ਮਿਸਤਰੀਆਂ ਦਾ ਕਾਰਖਾਨਾ ਲੱਗਦਾ, ਕਿਉਂ ਆਪਦੀ ਜਾਤ ਦਾ ਸਾਰਿਆਂ ਨੂੰ ਇਹ ਹੁੰਦਾ ਆਪਾਂ ਨੂੰ ਪਿਆਰ। ਦੇਖਿਆ ਤਾਂ ਉਹ ਮਿਸਤਰੀ ਉਡਨ ਖਟੋਲੇ ਬਣਾਈ ਜਾਣ, ਉਹਦੇ 'ਚ ਚੜ੍ਹਿਆ, ਉੱਪਰੋਂ ਗੇੜਾ ਦੇ ਕੇ ਆ ਕੇ ਮੁੜ ਕੇ। ਉਹ ਕਹਿੰਦਾ ਕਮਾਲ ਦੀ ਗੱਲ ਹੈ ਵੀ। ਉਹਨੂੰ ਕਹਿੰਦਾ ਬਾਪੂ ਇਹ ਤੈਂ ਬਣਾਇਆ? ਉਹ ਕਹਿੰਦਾ ਹਾਂ ਪੁੱਤ ਮੈਂ ਬਣਾਇਆ। ਕਹਿੰਦਾ ਬਸ ਐਡਾ ਕੀ ਬਣਦਾ? ਕਹਿੰਦਾ ਨਾ, ਦੋ ਬੰਦਿਆਂ ਵਾਲਾ, ਪੰਜ ਵਾਲਾ, ਦਸ ਵਾਲਾ, ਜਿੰਨੇ ਮਰਜ਼ੀ ਵਾਲਾ ਬਣਾ ਲਓ, ਵੀ ਦਸ ਬੰਦਿਆਂ ਤੱਕ ਬਣ ਜਾਂਦਾ। ਕਹਿਣ ਲੱਗਿਆ ਜੇ ਮੈਨੂੰ ਸਿਖਿਆ ਦੇ, ਮੈਂ ਵੀ ਮਿਸਤਰੀਆਂ ਦਾ ਮੁੰਡਾ। ਉਹ ਕਹਿੰਦਾ ਤੂੰ ਰਹਿ ਭਾਈ, ਸਿੱਖ ਲਈ, ਦੇਣਾ ਅਸੀਂ ਤੈਨੂੰ ਕੁਛ ਨਹੀਂ, ਤਨਖਾਹ ਤਨਖੂਹ ਭਾਲੇ ਸਾਥੋਂ। ਉਹ ਕਹਿੰਦਾ ਵੀ ਨਹੀਂ, ਸਿਖਾਈ ਦਿਓ। ਭਾਈ ਰਾਜੇ ਦਾ ਮੁੰਡਾ ਕਹਿੰਦਾ ਚੱਲ ਠੀਕ ਹੈ, ਵੀ ਤੁਸੀਂ ਤੁਹਾਨੂੰ ਤਾਂ ਤਿੰਨਾਂ ਨੂੰ ਕੰਮ ਮਿਲ ਗਿਆ, ਮੈਂ ਵੀ ਭਾਲਦਾ ਕੋਈ ਜਾ ਕੇ, ਵੀ ਤੁਸੀਂ ਮੇਰਾ ਫਿਕਰ ਨਾ ਕਰਿਓ। ਹੁਣ ਭਾਈ ਉਹ ਵਗ ਗਿਆ, ਇਕੱਲਾ ਹੀ ਰਹਿ ਗਿਆ। ਜਦੋਂ ਚਲੋ ਚਾਲ ਜਾਂਦਾ, ਜਾ ਕੇ ਉਹ ਇੱਕ ਖੂਹ ਆ ਜਾਂਦਾ, ਉੱਥੇ ਦੇਖਦਾ ਵੀ ਮੈਂ ਹੁਣ ਉਰੇ ਰਾਤ ਕੱਟਾਂ। ਤਾਂ ਉੱਥੇ ਪੈ ਗਿਆ, ਖੂਹ ਤੋਂ ਦੂਰ ਹਟ ਕੇ ਪੈ ਗਿਆ ਜਾ ਕੇ। ਜਦੋਂ ਰਾਤ ਨੂੰ ਬਾਰਾਂ ਕੁ ਵਜੇ ਉਹ ਦੇਖਦਾ ਵੀ ਚਾਨਣ ਹੈ ਬਹੁਤ ਜ਼ਿਆਦਾ, ਵੀ ਇਹ ਕਾਹਦਾ ਚਾਨਣ ਹੋ ਰਿਹਾ ਇੰਨਾ, ਜਿਵੇਂ ਹਜ਼ਾਰਾਂ ਹੀ ਦੀਵੇ ਲਾਏ ਹੁੰਦੇ ਨੇ। ਤਾਂ ਉਹਨੇ ਉੱਠ ਕੇ ਦੇਖਿਆ, ਇੱਕ ਸੱਪ ਉਹ ਖੇਡਦਾ ਫਿਰਦਾ ਉੱਥੇ, ਚਾਨਣ 'ਚ ਦਿਸ ਰਿਹਾ ਉਹਨੂੰ। ਖੇਡ ਖੂਡ ਕੇ ਉਹਨੇ ਉਹ ਚਾਨਣ ਬੰਦ ਹੋ ਗਿਆ। ਉਹਨੇ ਦੇਖ ਲਿਆ ਵੀ ਮਣੀ ਸੀ, ਮਣੀ ਇਹਨੇ ਮੂੰਹ 'ਚ ਪਾ ਲਈ। ਉਹਨੇ ਖੂਹ 'ਚ ਵੜਦਾ ਵੀ ਦੇਖ ਲਿਆ ਵੀ ਤਾਂ ਖੂਹ 'ਚ ਵੜ ਗਿਆ। ਭਾਈ ਦੂਜੇ ਦਿਨ ਮੁੰਡੇ ਸਵੇਰੇ ਉੱਠਿਆ, ਉੱਠ ਕੇ ਸ਼ਹਿਰ 'ਚ ਗਿਆ, ਸ਼ਹਿਰ ਤੀ ਨੇੜੇ ਹੀ, ਪੁੱਛ ਪੁੱਛ ਕੇ ਝਿਉਰਾਂ ਦੇ ਵਗ ਗਿਆ। ਜਾ ਕੇ ਉੱਥੇ ਝਿਉਰੀ ਨੂੰ ਕਹਿਣ ਲੱਗਿਆ ਵੀ ਮਾਤਾ, ਮੈਨੂੰ ਮਣ ਸਵਾ ਮਣ ਸਵਾਹ ਚਾਹੀਦੀ ਹੈ। ਉਹ ਕਹਿੰਦੀ ਵੀ ਸਵਾਹ ਤਾਂ ਪੁੱਤ ਬਥੇਰੀ ਹੈ, ਕਹਿੰਦੀ ਉਹ ਦੇਖ ਢੇਰ ਲੱਗਿਆ ਪਿਆ, ਮੈਂ ਤਾਂ ਸਾਰਾ ਰੂੜੀਆਂ 'ਤੇ ਹੀ ਸਿੱਟਣਾ ਹੁੰਦਾ ਵੀ ਉਹ ਅੱਜੀ ਹੁਣੀ ਕੱਢੀ ਹੈ, ਕਹਿੰਦੀ ਸਾਫ਼ ਕਰੀ ਹੈ ਭੱਠੀ, ਵੀ ਤੂੰ ਲੈ ਜਾ। ਚਲੋ ਜੀ, ਉਹਨੂੰ ਦੋ ਕੁ ਸਿੱਕੇ ਜੇ ਦੇਤੇ, ਕਹਿੰਦਾ ਵੀ ਊਈਂ ਤਾਂ ਨਹੀਂ ਮੈਂ ਲਿਜਾਂਦਾ। ਉਹਨੇ ਭਾਈ ਉਹਨੂੰ ਦਾਣੇ ਦੂਣੇ ਦੇਤੇ, ਨਾਲ ਸੇਰ ਪੱਕੇ ਦਾਣੇ ਪਾਤੇ ਭੁੰਨੇ ਹੋਏ, ਕਹਿੰਦੀ ਲੈ ਤੂੰ ਚੱਬ ਲਈ। ਚਲੋ ਜੀ, ਲੈ ਕੇ ਸੁਆਹ ਆ ਗਿਆ। ਆ ਕੇ ਉਹਨੇ ਉਹ ਖੂਹ ਦੇ ਆਲੇ ਦੁਆਲੇ ਖੰਡਿਆਤੀ ਮੁੰਡੇ ਨੇ ਤਾਂ ਖਾਸੇ ਥਾਂ 'ਚ ਖੰਡਿਆਈ। ਜਦੋਂ ਫੇਰ ਉਵੇਂ ਦੂਰ ਬਹਿ ਗਿਆ ਰਾਤ ਨੂੰ। ਹੁਣ ਜਾਗਦਾ ਉਹ ਬੈਠਿਆ ਹੋਇਆ ਤਾਂ ਕੀ ਦੇਖਦਾ, ਸੱਪ ਆਇਆ, ਉਹਨੇ ਮਣੀ ਉਗਲੀ ਜਦੋਂ ਉਹ ਦੂਰ ਜਾ ਕੇ ਡਿੱਗੀ ਸੁਆਹ ਦੇ ਵਿੱਚ, ਕਿਉਂ ਸੁਆਹ ਪੋਲੀ ਹੁੰਦੀ ਹੈ, ਮੋਟੀ ਮੋਟੀ ਵਿਛਾਈ ਹੋਈ ਤੀ ਉਹਦੀ, ਵਿੱਚ ਧੱਸ ਗਈ ਉਹ ਤਾਂ ਸੁਆਹ ਦੇ, ਉਹਦਾ ਤਾਂ ਚਾਨਣ ਹੀ ਨਾ ਹੋਇਆ ਕਿਤੇ। ਤਾਂ ਸੱਪ ਨੇ ਕੀ ਕਰਿਆ, ਖਿਝ ਗਿਆ। ਖਿਝ ਕੇ ਉਹ ਮੌਣ ਦੇ, ਖੂਹ ਦੀ ਮੌਣ ਦੇ ਵਿੱਚ ਡੰਗ ਮਾਰਿਆ ਕਰੇ, ਫੇਰ ਆਲੇ ਦੁਆਲੇ ਭਾਲਿਆ ਕਰੇ, ਫੇਰ ਜਾ ਕੇ ਡੰਗ ਮਾਰਿਆ ਕਰੇ। ਉਹ ਤਾਂ ਐਈਂ ਕਰੀ ਗਿਆ ਸਾਰੀ ਰਾਤ, ਉਹਦਾ ਤਾਂ ਲਹੂ ਲੁਹਾਨ ਸਿਰ ਹੋ ਗਿਆ ਸੱਪ ਦਾ ਤਾਂ, ਕਿਉਂ ਉਹਦੇ ਸਿਰ 'ਚ ਜਾਨ ਹੁੰਦੀ ਆ, ਉਹ ਤਾਂ ਭਾਈ ਮਰ ਗਿਆ। ਸੱਪ ਮਰਿਆ ਤਾਂ ਮੁੰਡੇ ਨੇ ਦੇਖਿਆ ਵੀ ਇਹ ਤਾਂ ਹਿੱਲ ਨਹੀਂ ਰਿਹਾ, ਵੀ ਪਤਾ ਨਹੀਂ ਮਰ ਗਿਆ। ਉਹਨੇ ਉੱਥੋਂ ਇੱਕ ਡਾਹਣੀ ਜਿਹੀ ਤੋੜੀ ਦੂਰੋਂ ਦਰਖਤ ਤੋਂ ਲੰਬੀ ਜਿਹੀ, ਉਹਦੇ ਨਾਲ ਹਿਲਾਇਆ, ਦੇਖਿਆ ਤਾਂ ਵੀ ਇਹ ਤਾਂ ਸੱਚੀ ਮਰ ਗਿਆ, ਤਾਂ ਹੁਣ ਹਿੱਲਦਾ ਹੀ ਨਹੀਂ। ਭਾਈ ਉਹਨੇ ਉਹ ਭਾਲੀ ਮਣੀ, ਮੁੰਡੇ ਨੇ ਮਣੀ ਭਾਲ ਕੇ ਚੱਕੀ, ਚੱਕ ਕੇ ਖੂਹ 'ਚ ਵੜ ਗਿਆ। ਖੂਹ 'ਚ ਗਾਹਾਂ ਦੇਖਦਾ ਇੱਕ ਰਾਜਕੁਮਾਰੀ ਬੈਠੀ ਹੈ, ਬਹੁਤ ਸੁੰਦਰ ਨੌਜਵਾਨ ਕੁੜੀ। ਉਹ ਪਹਿਲਾਂ ਤਾਂ ਉਹਨੂੰ ਦੇਖ ਕੇ ਹੱਸੀ, ਫਿਰ ਰੋਈ। ਕਹਿੰਦਾ ਕਾਰਨ ਕੀ ਹੈ ਹੱਸਣ ਅਤੇ ਰੋਣ ਦਾ? ਕਹਿੰਦੀ ਮੈਨੂੰ ਇਹ ਬਾਰਾਂ ਕੁ ਸਾਲ ਦੀ ਨੂੰ, ਕਹਿੰਦੀ ਜਿਹੜਾ ਇਹ ਸੱਪ ਹੈ ਨਾ ਵੀ ਉਹ ਇਹ ਇੱਛਾਧਾਰੀ ਹੈ, ਕਹਿੰਦੀ ਆਪਦੀ ਦੇਹ ਪਲਟ ਲੈਂਦਾ, ਵੀ ਮੈਨੂੰ ਇਹ ਚੱਕ ਲਿਆਇਆ ਤੀ, ਮੈਂ ਫਲਾਨੇ ਰਾਜੇ ਦੀ ਕੁੜੀ ਹਾਂ। ਕਹਿੰਦੀ ਮੈਨੂੰ ਬਾਰਾਂ ਕੁ ਸਾਲ ਦੀ ਨੂੰ ਚੱਕ ਲਿਆਇਆ ਦੇਹ ਪਲਟ ਕੇ, ਹੁਣ ਕਹਿੰਦੀ ਮੈਨੂੰ ਬਾਰਾਂ ਸਾਲ ਹੋ ਗਏ ਉਰੇ।
ਵੀ ਤਾਂ ਮੈਂ ਹੱਸੀ ਆਂ ਵੀ ਮੈਂ ਤਾਂ ਕਦੇ ਬੰਦਾ ਹੀ ਨਹੀਂ ਦੇਖਿਆ, ਉਹ ਵੀ ਇਹੋ ਜਿਹਾ ਤੇਰੇ ਵਰਗਾ ਸੋਹਣਾ ਸੁਨੱਖਾ ਨੌਜਵਾਨ। ਰੋ ਮੈਂ ਤਾਂ ਰਹੀ ਹਾਂ ਵੀ ਹੁਣ ਉਹ ਆ ਜੂ, ਤੈਨੂੰ ਮਾਰ ਦੂ। ਉਹ ਕਹਿੰਦਾ ਬੇਫਿਕਰ ਰਹਿ, ਕਹਿੰਦਾ ਆ ਦੇਖ ਤਾਂ ਮੈਂ ਅੰਦਰ ਕਿਵੇਂ ਆ ਗਿਆ, ਮਣੀ ਲੈ ਕੇ ਆਇਆ। ਉਹ ਕਹਿੰਦੀ ਫਿਰ ਉਹ ਕਿੱਥੇ ਹੈ? ਕਹਿੰਦਾ ਉਹਨੂੰ ਤਾਂ ਮੈਂ ਪੂਜ ਆਇਆ ਬਾਹਰੇ। ਕਹਿੰਦੀ ਚੱਲ ਦਿਖਾ। ਦੇਖਿਆ ਆ ਕੇ ਉਹਨੇ ਭਾਈ ਉਹ ਮਰ ਗਿਆ ਸੱਪ, ਫਿਰ ਉਹਨੇ ਵੱਢਤਾ, ਟੋਟੇ ਕਰਤੇ ਉਹਨੇ। ਕਹਿੰਦਾ ਉਹ ਪਿਆ। ਚਲੋ ਜੀ, ਬਾਗੇ ਅੰਦਰ ਜਾ ਕੇ ਹੁਣ ਕੁੜੀ ਨੇ ਉਹਨੂੰ ਭੋਜਨ ਖਵਾਇਆ। ਕਹਿੰਦੀ ਆ ਦਾਣੇ ਜੇ ਸਿੱਟ ਪਰੇ, ਤੈਨੂੰ ਵਧੀਆ ਪਕਵਾਨ ਬਣਾ ਕੇ ਦਿੰਦੀ ਹਾਂ। ਹੁਣ ਉਹ ਉੱਥੇ ਰਹਿੰਦਾ ਮੁੰਡਾ ਉਹਦੇ ਕੋਲੇ, ਕੁੜੀ ਕੋਲੇ। ਤਾਂ ਉਹ ਵੀ ਦੱਸਦਾ ਮੈਂ ਵੀ ਰਾਜੇ ਦਾ ਪੁੱਤ ਆਂ ਫਲਾਨੇ ਦਾ, ਮੈਨੂੰ ਬਨਵਾਸ ਦੇਤਾ ਇੰਨੇ ਸਾਲ, ਮੇਰੇ ਤਿੰਨ ਦੋਸਤ ਨੇ। ਉਹਨੇ ਉਹ ਸਾਰੀ ਕਹਾਣੀ ਸੁਣਾਈ ਉਹਨੂੰ। ਚਲੋ ਜੀ, ਉਹ ਕਹਿਣ ਲੱਗੀ ਵੀ ਆਪਾਂ ਸਾਰ ਪਾਸਾ ਖੇਡੀਏ, ਬਾਹਰੇ ਚੱਲੀਏ। ਉਹ ਕਹਿੰਦਾ ਚੱਲ। ਬਾਹਰੇ ਆ ਕੇ ਬਹਿ ਕੇ ਖੇਡਣ ਲੱਗ ਗਏ। ਤਾਂ ਮੁੰਡੇ ਨੇ ਦੇਖਿਆ, ਰਾਜਕੁਮਾਰ ਨੇ, ਵੀ ਉਹ ਗਰਦ ਉੱਠੀ ਆਉਂਦੀ ਆ, ਵੀ ਕੋਈ ਘੋੜਿਆਂ 'ਤੇ ਆ ਰਿਹਾ। ਭੱਜ ਕੇ ਅੰਦਰ ਜਾ ਵੜੇ, ਕੁੜੀ ਦੀ ਇੱਕ ਜੁੱਤੀ ਦੀ ਪਾਂਘ ਰਹਿ ਗਈ ਬਾਹਰੇ, ਸੋਨੇ ਦੀਆਂ ਤਾਰਾਂ ਜੜੀਆਂ ਹੋਈਆਂ ਜੁੱਤੀ 'ਚ। ਆਏ ਭਾਈ ਉਹ ਵਜ਼ੀਰ ਰਾਜੇ ਦੇ ਸੀਗੇ, ਵਜ਼ੀਰ ਨੇ ਚੱਕ ਲਈ। ਸੋਚਦਾ ਵੀ ਜੇ ਰਾਣੀ ਨੂੰ ਦੇਊਂ ਜਾ ਕੇ ਇੰਨੀ ਸੋਹਣੀ ਜੁੱਤੀ, ਮੈਨੂੰ ਇਨਾਮ ਦੇਊਗੀ। ਲੈ ਗਿਆ ਭਾਈ ਜਾ ਕੇ ਰਾਣੀ ਨੂੰ ਦਿੱਤੀ। ਰਾਣੀ ਨੂੰ ਦੇ ਕੇ ਜੁੱਤੀ ਉਹਨੇ ਪੈਰ 'ਚ ਪਾਈ, ਕਹਿੰਦੀ ਤਾਂ ਬੜੀ ਫਿੱਟ ਆ। ਕਹਿੰਦੀ ਦੂਜੀ ਵੀ ਲਿਆ। ਉਹ ਕਹਿੰਦਾ ਵੀ ਇਹ ਹੈਗੀ ਤਾਂ ਇੱਕੋ ਹੀ ਤੀ। ਭਾਈ ਉਹ ਤਾਂ ਪੈ ਗਈ ਖਣਪੱਟੀ ਲੈ ਕੇ। ਰਾਜਾ ਆਇਆ, ਕਹਿੰਦਾ ਕੀ ਗੱਲ? ਉਹ ਤਾਂ ਬੋਲੇ ਨਾ। ਤਾਂ ਉਹ ਕਹਿੰਦਾ ਮੈਨੂੰ ਗੱਲ ਤਾਂ ਦੱਸ, ਜੇ ਬੋਲੇਂਗੀ ਤਾਂ ਹੀ ਪਤਾ ਲੱਗੂ। ਕਹਿੰਦੀ ਇਹਦੇ ਨਾਲ ਦੀ ਜੁੱਤੀ ਮੰਗਾ। ਕਹਿੰਦਾ ਇਹ ਕਿੱਥੋਂ ਆਈ ਹੈ? ਕਹਿੰਦੀ ਵਜ਼ੀਰ ਲਿਆਇਆ। ਕਹਿੰਦਾ ਲੈ ਇਹ ਕਿੱਡੀ ਕੁ ਗੱਲ ਹੈ। ਵਜ਼ੀਰ ਨੂੰ ਬੁਲਾਇਆ। ਵਜ਼ੀਰ ਸੋਚਦਾ ਵੀ ਆਹਾ ਹਾ, ਹੁਣ ਤਾਂ ਇਨਾਮ ਮਿਲੂ ਮੈਨੂੰ, ਰਾਜਾ ਬੁਲਾ ਰਿਹਾ ਜਿਹੜਾ। ਜਦੋਂ ਗਾਹਾਂ ਗਿਆ ਤਾਂ ਦੇਖਦਾ ਵੀ ਉਹ ਕਹਿਣ ਲੱਗਿਆ ਇਹਦੇ ਨਾਲ ਦਾ ਦੂਜਾ ਪੈਰ ਲਿਆ ਕੇ ਦੇ ਹੁਣ, ਮੇਰੀ ਤਾਂ ਰਾਣੀ ਰੁੱਸੀ ਬੈਠੀ ਆ। ਚਲੋ ਜੀ, ਨਹੀਂ ਕਹਿੰਦਾ ਫਿਰ ਤੈਨੂੰ ਪਤਾ ਮੈਂ ਹਾਲ ਕੀ ਕਰੂੰ। ਵਗ ਗਿਆ ਭਾਈ। ਹੁਣ ਜੁੱਤੀ ਦਾ ਪੈਰ ਕਿੱਥੋਂ ਮਿਲਦਾ? ਉਹਨੇ ਸੋਚਿਆ ਵੀ ਜੁੱਤੀ ਤਾਂ ਇੱਥੋਂ ਹੀ ਮਿਲੀ ਹੈ, ਇਹਦਾ ਮਤਲਬ ਕੋਈ ਖੂਹ ਖਾਹ 'ਚ ਨਾ ਹੋਵੇ। ਕਿਉਂ ਪੈੜਾਂ ਦੇਖਦਾ ਉੱਥੇ ਵੀ ਪੈੜਾਂ ਵੀ ਹੈਗੀਆਂ ਨੇ, ਪੈੜਾਂ ਗਾਹਾਂ ਵੀ ਨਹੀਂ ਹੈਗੀਆਂ ਕਿਧਰੇ, ਸੁਆਹ ਵੀ ਪਈ ਆ ਉੱਥੇ।
ਭਾਈ ਉਹ ਠਗਣੀ ਨੂੰ ਲੈ ਜਾਂਦਾ, ਫੱਫੇ ਕੁੱਟਣੀ ਨੂੰ। ਲਗਿਆ ਜਦੋਂ ਉਹਨੂੰ ਸਾਰਾ ਕੁਛ ਸਮਝਾਉਂਦਾ। ਉਹ ਕਹਿੰਦੀ ਵੀ ਠੀਕ ਹੈ, ਮੈਂ ਜਾਣਾ ਮੇਰਾ ਕੰਮ। ਆਈ ਦੂਏ ਦਿਨ, ਆ ਕੇ ਕਹਿਣ ਲੱਗੀ ਵੀ ਤੂੰ ਮੈਨੂੰ ਇੱਕ ਤਾਂ ਬੰਦੇ ਦੇ ਦੇ ਦਸ ਬਾਰਾਂ ਟੁਕੜੀ ਫੌਜ ਦੀ। ਉਹ ਕਹਿੰਦਾ ਵੀ ਲੈ ਜਾ। ਆ ਗਈ ਭਾਈ, ਉਹਨਾਂ ਨੂੰ ਤਾਂ ਓਹਲੇ ਸੋਹਲੇ ਕਰਤਾ ਫੌਜ ਨੂੰ ਤਾਂ ਤਾਂ ਆਪ ਉੱਥੇ ਬਹਿ ਗਈ ਹਟ ਕੇ ਜੇ ਖੂਹ ਤੋਂ। ਉਹ ਬਾਹਰ ਨਿਕਲੇ ਮੁੰਡਾ ਤੇ ਕੁੜੀ। ਉਹਨੂੰ ਕਹਿਣ ਲੱਗੀ, ਦੇਖ ਕੇ ਰੋਣ ਲੱਗ ਗਈ, ਜਾ ਕੇ ਉਹਦੇ ਕੋਲੇ ਭੱਜ ਕੇ ਗਈ, ਜੱਫੀ ਪਾ ਲਈ ਜਾ ਕੇ ਕੁੜੀ ਨੂੰ। ਕਹਿੰਦੀ, ਨੀ ਧੀਏ, ਮੈਂ ਤੇਰੀ ਮਾਸੀ ਆਂ, ਮੈਂ ਤਾਂ ਮਸਾਂ ਭਾਲੀ ਆਂ, ਮੈਂ ਤਾਂ ਇੱਥੇ ਬੈਠੀ ਰੋਣ ਲੱਗ ਗਈ ਤੀ ਹੁਣ ਵੀ ਮੈਨੂੰ ਨਹੀਂ ਤੂੰ ਥਿਆਉਂਦੀ। ਉਹ ਕਹਿੰਦੀ, ਮੈਂ ਤਾਂ ਕਿਸੇ ਮਾਸੀ ਨੂੰ ਨਹੀਂ ਜਾਣਦੀ। ਭਾਈ ਜਦੋਂ ਉਹ ਰਾਜੇ ਦੇ ਮੁੰਡੇ ਨੇ ਸੋਚਿਆ ਵੀ ਲੈ ਕਿੰਨਾ ਪਿਆਰ ਕਰਦੀ ਹੈ, ਤਾਂ ਰੋਂਦੀ ਹੈ ਮਣ ਮਣ। ਉਹਨੂੰ ਕਹਿੰਦਾ ਵੀ ਐਂ ਨਹੀਂ ਕਹੀਦਾ, ਵੀ ਤੂੰ ਤੇਰੀ ਮਾਸੀ ਇਹ ਹੋਊਗੀ, ਵੀ ਤੂੰ ਨਹੀਂ ਜਾਣਦੀ ਤਾਂ ਕੀ ਹੈ, ਕੋਈ ਨਾ। ਕਹਿੰਦਾ ਚੱਲ ਵੀ ਕਿੰਨਾ ਰੋ ਰਹੀ ਹੈ, ਇਹਨੂੰ ਚੁੱਪ ਕਰਾ। ਕਹਿੰਦਾ ਚੱਲ ਇਹਨੂੰ ਅੰਦਰ ਲੈ ਕੇ ਚੱਲ, ਵੀ ਰੋਟੀ ਪਾਣੀ ਖਵਾਓ। ਭਾਈ ਉਹ ਤਾਂ ਠੱਗਣੀ ਤਾਂ ਉਹੀ ਭਾਲਦੀ ਤੀ। ਗਏ ਜਦੋਂ, ਲੈ ਗਈ ਉਹਨੂੰ ਅੰਦਰ, ਲਿਜਾ ਕੇ ਪ੍ਰਸ਼ਾਦਾ ਪਾਣੀ ਛਕਿਆ ਬਣਾ ਬਣਾ ਕੇ ਪਕਵਾਨ। ਉਹ ਕੁੜੀ ਕੋਲੇ ਤੀ ਇੱਕ ਪਤੀਲਾ, ਪਤੀਲੇ ਨੂੰ ਜੋ ਕੁਛ ਕਹਿ ਦਿੰਦੇ ਤੇ ਆਹ ਬਣ ਜੇ, ਉਹੀ ਬਣ ਜਾਂਦਾ। ਖਾ ਪੀ ਕੇ ਉਹਨੂੰ ਕਹਿਣ ਲੱਗੀ ਕੁੜੀ ਨੂੰ, ਉਹ ਰਾਜਕੁਮਾਰ ਗਿਆ ਸੌਂ, ਉਹਨੂੰ ਕਹਿੰਦੀ ਵੀ ਚੱਲ ਰਾਜਕੁਮਾਰ ਨੂੰ ਆਰਾਮ ਕਰਨ ਦੇ ਧੀਏ, ਅੱਜ ਆਪਾਂ ਬਾਹਰੇ ਚੱਲੀਏ। ਕਹਿੰਦੀ ਤੇਰੀ ਦੂਜੀ ਮਾਸੀ ਨੇ ਵੀ ਆਉਣਾ ਤੀ, ਉਹ ਬਣਾ ਕਹਿੰਦੀ ਉਡੀਕਦੀ ਹੋਵੇ, ਮੇਰੇ ਵਾਂਗੂ ਰੋਂਦੀ ਹੋਵੇ ਬੈਠੀ। ਭਾਈ ਕੁੜੀ ਕਹਿੰਦੀ ਚੱਲ ਮਾਸੀ। ਹੁਣ ਉਹਨੂੰ ਮਾਸੀ ਬਣਾ ਲਿਆ ਕੁੜੀ ਨੇ ਵੀ ਉਹਨੂੰ ਕੀ ਪਤਾ ਵੀ ਕੌਣ ਹੈ। ਰਾਜਕੁਮਾਰ ਦੀ ਜੇਬ ਚੋਂ ਕੁੜੀ ਨੇ ਕੱਢੀ ਮਣੀ, ਬਾਹਰੇ ਨਿਕਲ ਆਈਆਂ। ਬਾਹਰ ਨਿਕਲੀਆਂ ਤਾਂ ਆ ਕੇ ਫੜ ਲਈ ਕੁੜੀ ਉਹਨੇ, ਤਾਂ ਫੜ ਕੇ ਮਣੀ ਉਹ ਤੋਂ ਖੋਹ ਲਈ। ਉਹ ਬੈਠੀ ਬੈਠੀ ਉਹਨੂੰ ਕਹਿੰਦੀ, ਧੀਏ ਦੇਖਾਂ ਇਹ ਕੀ ਹੈ? ਕਹਿੰਦੀ ਹੀਰਾ ਜਿਹਾ ਚਮਕਦਾ ਇੰਨਾ, ਵੀ ਮੈਨੂੰ ਵੀ ਦਿਖਾ ਦੇ, ਮੈਂ ਤਾਂ ਕਦੇ ਨਹੀਂ ਦੇਖਿਆ ਇਹ, ਕਿਵੇਂ ਇਹਦੇ ਨਾਲ ਹੀ ਅੰਦਰ ਵੜ ਜਾਂਦੇ ਹੋ। ਉਹ ਤੋਂ ਭਾਈ ਲੈ ਲਈ ਮਣੀ, ਲੈ ਕੇ ਜੇਬ 'ਚ ਪਾ ਲਈ, ਤਾਂ ਚੀਕ ਮਾਰੀ। ਜਿਵੇਂ ਉਹਨੇ ਕਿਹਾ ਹੋਇਆ ਤੀ, ਉੱਧਰੋਂ ਨਿਕਲੇ ਆਏ ਦਸ ਬਾਰਾਂ ਜਾਣੇ, ਆ ਕੇ ਫੜ ਕੇ ਦੋਹਾਂ ਨੂੰ ਲੈ ਗਏ। ਲਗਾਏ ਹੋਏ ਚੱਲ ਫੱਫੇ ਕੁੱਟਣੀ ਤਾਂ ਮਣੀ ਉਹਦੀ ਜੇਬ 'ਚ ਆ, ਉਹ ਤਾਂ ਆਪਦੇ ਘਰ ਨੂੰ ਵਗ ਗਈ। ਕੁੜੀ ਨੂੰ ਰਾਜੇ ਦੇ ਪੇਸ਼ ਕਰਿਆ। ਰਾਜਾ ਕਹਿਣ ਲੱਗਿਆ, ਨਾਲੇ ਉਹ ਜੁੱਤੀ ਦੀ ਪਾਂਗ ਲੈ ਗਈ ਚੱਕ ਕੇ। ਵਜ਼ੀਰ ਨੇ ਜਾ ਕੇ ਉਹ ਜੁੱਤੀ ਵੀ ਦੇਤੀ। ਰਾਣੀ ਤਾਂ ਬੜੀ ਖੁਸ਼ ਹੋ ਗਈ, ਮੈਨੂੰ ਤਾਂ ਸੋਨੇ ਦੀਆਂ ਤਾਰਾਂ ਵਾਲੀ ਬੜੀ ਸੋਹਣੀ ਜੁੱਤੀ। ਕਹਿੰਦੀ ਮੇਰੇ ਕੋਲ ਤਾਂ ਇੱਕ ਵੀ ਨਹੀਂ ਤੀ ਇਹੀ ਜਿਹੀ ਸੋਹਣੀ ਜੁੱਤੀ। ਚਲੋ ਜੀ, ਗਏ ਹੋਏ ਤਾਂ ਰਾਜਾ ਕਹਿੰਦਾ ਵੀ ਮੈਂ ਤਾਂ ਤੇਰੇ ਨਾਲ ਵਿਆਹ ਕਰਾਊਂਗਾ। ਤਾਂ ਉਹ ਕਹਿਣ ਲੱਗੀ ਵੀ ਮਹਾਰਾਜ, ਇੱਕ ਸਾਲ ਦਾ ਸਮਾਂ ਦਿਓ, ਜੇ ਮੇਰੇ ਮਗਰ ਘਰ ਦਾ ਕੋਈ ਆ ਗਿਆ ਤਾਂ ਮੈਂ ਜਾਊਂਗੀ, ਜੇ ਨਾ ਆਇਆ ਮੈਂ ਤੁਹਾਡੇ ਨਾਲ ਆਪੇ ਹੱਸ ਕੇ ਸ਼ਾਦੀ ਕਰ ਲੂੰਗੀ। ਅੱਗੇ ਰਾਜੇ ਐਂ ਹੁੰਦੇ, ਜ਼ਬਾਨ ਦੇ ਪੱਕੇ ਹੁੰਦੇ ਆਏ। ਹੁਣ ਤਾਂ ਊਈਂ ਨਹੀਂ ਬੰਦਾ ਕੋਈ ਛੱਡਦਾ ਕਿਸੇ ਨੂੰ, ਨੌਜਵਾਨ ਕੁੜੀ ਤਾਂ ਕਿੱਥੇ, ਬੱਚਿਆਂ ਨੂੰ ਨਹੀਂ ਅੱਜ ਕੱਲ੍ਹ ਤਾਂ ਬਖਸ਼ਦੇ ਲੋਕ। ਤਾਂ ਭਾਈ ਉਹ ਕਹਿੰਦੀ, ਪਰ ਮੈਂ ਮਹਿਲ ਵੱਖਰਾ ਲਊਂ ਕੋਈ। ਉਹ ਕਹਿੰਦਾ ਠੀਕ ਹੈ ਭਾਈ, ਉਹਨੂੰ ਵੱਖਰਾ ਮਹਿਲ ਦੇ ਤਾ। ਇਕੱਲੀ ਹੋਈ ਰਹਿੰਦੀ ਹੈ। ਕਹਿੰਦੀ ਮੈਨੂੰ ਇੱਕੋ ਹੀ ਦਾਸੀ ਚਾਹੀਦੀ ਹੈ, ਬਹੁਤਾ ਕੁਛ ਨਹੀਂ ਚਾਹੀਦਾ ਬਸ। ਹੁਣ ਭਾਈ ਉਹ ਤਾਂ ਉੱਥੇ ਰਹਿੰਦੀ ਹੈ। ਇੱਧਰੋਂ ਜਿਹੜਾ ਪੰਡਤਾਂ ਦਾ ਮੁੰਡਾ ਸੀ, ਉਹ ਸਿੱਖ ਗਿਆ ਜਾਦੂ ਦੀ ਕਲਾ। ਉਹ ਗਾਹਾਂ ਤੁਰਿਆ ਆਉਂਦਾ ਉਵੇਂ ਵੀ ਇੱਧਰ ਨੂੰ ਗਏ ਤੇ ਉਹ ਆ ਕੇ ਉਹਨੇ ਦੇਖਿਆ ਗਾਹਾਂ, ਉਹ ਵੀ ਦੇਖਦਾ ਆਉਂਦਾ ਵੀ ਉਹ ਖੜ੍ਹਾ ਤੀ ਜਿੱਥੇ ਬਲੋਚ। ਤਾਂ ਉਹਨੂੰ ਭਾਈ ਬਲੋਚਾਂ ਦਾ ਮੁੰਡਾ ਵੀ ਟੱਕਰ ਗਿਆ। ਬਲੋਚਾਂ ਦਾ ਮੁੰਡਾ ਪੈੜ ਭਾਲ ਭਾਲ ਕੇ ਮਗਰ ਜਾ ਰਿਹਾ। ਉਹ ਦੋਏ ਇਕੱਠੇ ਹੋ ਗਏ। ਚਲੋ ਉਹ ਪੈੜ ਭਾਲਦੇ ਭਾਲਦੇ ਜਾ ਕੇ ਮਿਸਤਰੀਆਂ ਦੇ ਪਹੁੰਚ ਗਏ। ਉੱਥੋਂ ਲਿਆ ਮਿਸਤਰੀ ਨੂੰ। ਮਿਸਤਰੀ ਨੇ ਉਹਨਾਂ ਤੋਂ ਸੰਦ ਸੰਦੇੜਾ ਲੈ ਲਿਆ ਕੋਲੇ, ਵੀ ਮੈਨੂੰ ਹੋਰ ਨਹੀਂ, ਮੈਨੂੰ ਸੰਦ ਸੰਦੇੜਾ ਤਾਂ ਦੇ ਦਿਓ ਪੂਰਾ, ਮੈਂ ਆਪਦਾ ਬਣਾ ਤਾਂ ਸਕੂੰਗਾ। ਤਿੰਨੇ ਜਾਣੇ ਭਾਈ ਪੈੜ ਭਾਲਦੇ ਭਾਲਦੇ ਉਹ ਖੂਹ 'ਤੇ ਪਹੁੰਚ ਗਏ। ਖੂਹ 'ਤੇ ਪਹੁੰਚੇ ਤਾਂ ਕਹਿੰਦੇ ਵੀ ਹੁਣ ਇੱਦੂ ਗਾਹਾਂ ਪੈੜ ਨਹੀਂ ਜਾਂਦੀ, ਵੀ ਕੀ ਬੰਦਾ ਖੂਹ 'ਚ ਵੜ ਗਿਆ, ਹੁਣ ਐਂ ਸੋਚਦੇ ਨੇ ਬੈਠੇ। ਤਾਂ ਉਹ ਕਹਿਣ ਲੱਗੇ ਵੀ ਨਹੀਂ, ਆਪਾਂ ਸ਼ਹਿਰ 'ਚ ਮਾਰ ਕੇ ਆਊ ਗੇੜਾ। ਉਹਨਾਂ ਨੇ ਪੈੜਾਂ ਦੇਖੀਆਂ ਮੁੰਡੇ ਨੇ, ਬਲੋਚਾਂ ਦੇ ਨੇ, ਵੀ ਆਹ ਘੋੜਿਆਂ ਦੀਆਂ ਪੈੜਾਂ ਵੀ ਨੇ। ਉਹਨਾਂ ਦੇ ਮਗਰ ਗਏ ਜਦੋਂ, ਵੀ ਇਹ ਤਾਂ ਰਾਜੇ ਦੇ ਮਹਿਲ 'ਚ ਜਾ ਪਹੁੰਚੀਆਂ ਪੈੜਾਂ। ਉੱਧਰੋਂ ਫੱਫੇ ਕੁੱਟਣੀ ਦੀ ਪੈੜ ਫੜ ਲਈ, ਉਹ ਪੈੜ ਫੱਫੇ ਕੁੱਟਣੀ ਦੇ ਘਰੇ ਜਾ ਵੜੀ। ਕਿਉਂ ਹੁਣ ਉਹ ਪੈੜਾਂ ਵਾਚਣ ਲੱਗ ਗਿਆ ਤੀ ਮੁੰਡਾ ਬਲੋਚਾਂ ਦਾ। ਤਾਂ ਹੁਣ ਉਹਨਾਂ ਨੇ ਕੀ ਕਰਿਆ, ਉਹ ਸਾਰੀ ਗੱਲਬਾਤ ਕਿਸੇ ਬੰਦਿਆਂ ਨਾਲ ਗੱਲ ਕਰਿਆ ਕਰਨ, ਲੋਕਾਂ ਨੇ ਦੱਸਿਆ ਵੀ ਭਾਈ ਇੱਥੇ ਫੱਫੇ ਕੁੱਟਣੀ ਹੈ, ਵੀ ਉਹਨੇ ਰਾਜੇ ਨੂੰ ਰਾ ਉੱਥੋਂ ਖੂਹ 'ਚੋਂ ਲਿਆ ਕੇ ਦਿੱਤੀ ਹੈ ਕੋਈ ਕੁੜੀ, ਵੀ ਖੂਹ 'ਚ ਰਹਿੰਦੀ ਤੀ, ਮਣੀ ਉਹਦੇ ਕੋਲ ਤੀ। ਭਾਈ ਉਹ ਮੁੰਡੇ ਸਾਰੀ ਗੱਲਬਾਤ ਸਮਝ ਗਏ। ਸਮਝ ਕੇ ਉਹ ਤਾਂ ਪੰਡਤ ਬਣ ਕੇ ਇੱਕ ਮੁੰਡਾ ਵਗ ਗਿਆ।
ਕੱਪੜੇ ਪਾ ਕੇ ਪੁੱਛਿਆ, ਲੈ ਲਓ ਕੋਈ ਜੋਤਸ਼ੀ ਆਇਆ? ਪੁੱਛਿਆ। ਉਹ ਬੁੜੀ ਦਾ ਮੁੰਡਾ ਗਿਆ ਹੋਇਆ ਤੀ ਦਸ ਬਾਰਾਂ ਸਾਲ ਤੋਂ, ਕੋਈ ਚਿੱਠੀ ਚੀਰਾ ਨਹੀਂ ਆਇਆ। ਉਹ ਗਿਆ ਹੋਇਆ ਤੀ ਫੌਜ 'ਚ। ਉਹ ਕਹਿਣ ਲੱਗੀ, ਜਿਹਨੂੰ ਕੋਈ ਇੱਛਾ ਹੁੰਦੀ ਆ, ਨਿਗਾਹ ਰੱਖਦਾ, ਉਹ ਕਹਿੰਦੀ ਵੀ ਬਾਬਾ ਮੈਨੂੰ ਦੱਸ ਕੇ ਜਾ, ਮੇਰਾ ਪੁੱਤ ਕਹਿੰਦੀ ਆਊਗਾ ਕਿ ਹੈਗਾ ਕਿ ਨਾ, ਵੀ ਦਸ ਬਾਰਾਂ ਸਾਲ ਦਾ ਫੌਜ 'ਚ ਗਿਆ ਹੋਇਆ, ਪਹਿਲਾਂ ਚਿੱਠੀ ਚੀਰਾ ਵੀ ਆਉਂਦਾ ਤੀ, ਹੁਣ ਕੁਛ ਵੀ ਨਹੀਂ ਆਉਂਦਾ। ਉਹਦਾ ਹੱਥ ਦੇਖ ਕੇ ਕਹਿੰਦਾ, ਵਾਹ ਮਾਤਾ, ਪੁੱਤ ਤਾਂ ਤੇਰਾ ਆ ਰਿਹਾ, ਤਾਂ ਨੇੜੇ ਹੀ ਲੱਗਿਆ ਪਿਆ, ਕਹਿੰਦਾ ਪਹੁੰਚਣ ਵਾਲਾ, ਬਹੁਤ ਕੁਛ ਲੈ ਕੇ ਆ ਰਿਹਾ। ਉਹ ਕਹਿੰਦੀ ਅੱਛਾ। ਚਲੋ ਜੀ, ਕਹਿ ਕੇ ਉਹ ਤਾਂ ਵਗ ਗਿਆ। ਉਹਨੇ ਦੂਜਾ ਭੇਜਤਾ ਜਾ ਕੇ। ਆਇਆ ਜਦੋਂ, ਇੱਕ ਰਾਹ ਚੋਂ ਖੱਚਰ ਲੈ ਲਈ, ਉਹਦੇ ਉੱਤੇ ਖੁਰਜੀ ਦੇ ਵਿੱਚ ਡੀਟੀਆਂ ਰੋੜੇ ਇਕੱਠੇ ਕਰ ਲਏ, ਵੱਟੀਆਂ ਸੱਟੀਆਂ ਇਕੱਠੀਆਂ ਕਰਕੇ ਅੱਧੀ ਸਾਰੀ ਖੁਰਜੀ ਕਰਕੇ ਜਾ ਕੇ ਬਾਹਰ ਖੜਕਾਤਾ। ਕਹਿੰਦੀ, ਕਹਿੰਦਾ ਮਾਂ ਆ ਗਿਆ ਮੈਂ। ਭਾਈ ਜੱਫੀ ਪਾ ਕੇ ਭੱਜ ਕੇ ਮਿਲੀ। ਕਹਿੰਦਾ ਮਾਂ ਬਾਕੀ ਗੱਲਾਂ ਤਾਂ ਫੇਰ ਕਰਾਂਗੇ, ਪਹਿਲਾਂ ਮੇਰੀ ਮਾਇਆ ਲਿਆਇਆ, ਦੋ ਬੋਰੀਆਂ ਨੇ, ਕਹਿੰਦਾ ਇੱਕ ਬਾਹਰ ਹਲੇ ਦੱਬ ਕੇ ਆਇਆ ਵੀ ਕੋਈ ਫੜ ਨਾ ਲਵੇ, ਕਹਿੰਦਾ ਟੋਆ ਪੱਟ ਇਹ ਦੱਬ ਦਈਏ। ਭਾਈ ਉਹਨੇ ਦੱਬਤੀ ਟੋਆ ਪੱਟ ਕੇ। ਉਹਨੂੰ ਕਹਿੰਦੀ ਲੈ ਹੁਣ ਤੂੰ ਰੋਟੀ ਪਾਣੀ ਖਾ ਲੈ। ਉਹ ਕਹਿੰਦਾ ਮੈਂ ਰੋਟੀ ਪਾਣੀ ਖਵਾ ਮਾਂ, ਫਿਰ ਦੂਜੀ ਬੋਰੀ ਲਿਆਵਾਂ ਚੱਕ ਕੇ। ਕਹਿੰਦੀ ਉਹ ਜਦੋਂ ਰੋਟੀ ਪਾ ਕੇ ਥਾਲੀ 'ਚ ਦਿੱਤੀ, ਕਹਿੰਦਾ ਓ ਹੋ ਮਾਂ, ਕਹਿੰਦਾ ਮੇਰੇ ਲਈ ਤਾਂ ਇੱਕ ਮਣੀ ਤੀ, ਕਹਿੰਦਾ ਬੜੀ ਸੋਹਣੀ ਤੀ, ਮਹਿੰਗੀ, ਕਹਿੰਦਾ ਉਹ ਤਾਂ ਇਹਦੇ ਵਿੱਚ ਹੀ ਦੱਬਤੀ ਆਪਾਂ, ਕਹਿੰਦਾ ਮੈਂ ਤਾਂ ਉਹਨੂੰ ਥਾਲ 'ਚ ਧਰ ਕੇ ਫੇਰ ਰੋਟੀ ਖਾਨਾ, ਕਹਿੰਦਾ ਹੁਣ ਮੈਨੂੰ ਉਹ ਕੱਢਣੀ ਪਊ ਪੱਟ ਕੇ। ਕਹਿੰਦੀ ਨਾ ਪੁੱਤ, ਮਣੀ ਤਾਂ ਤੈਨੂੰ ਮੈਂ ਦੇ ਦਿੰਦੀ ਹਾਂ। ਉਹ ਕਹਿੰਦਾ ਵਾਹ ਮਾਂ, ਤੇਰੇ ਕੋਲ ਵੀ ਮਣੀ ਹੈ, ਕਹਿੰਦਾ ਤੈਂ ਕਿੱਥੋਂ ਲੈ ਲਈ? ਉਹ ਸਾਰੀ ਕਹਾਣੀ ਦੱਸਦੀ ਹੈ ਉਹਨੂੰ ਵੀ ਐਂ ਕਰਕੇ ਉੱਥੇ ਤੀ ਵੀ ਉਹ ਰਾਜਕੁਮਾਰ ਤਾਂ ਉਹਦੇ ਵਿੱਚ ਹੀ ਸੁੱਤਾ ਰਹਿ ਗਿਆ, ਮੈਂ ਤਾਂ ਉਹਨੂੰ ਜਦ ਕੱਢ ਲਿਆਈ ਕੁੜੀ ਨੂੰ। ਚੱਲ ਇਹ ਸਾਰੀ ਕਹਾਣੀ ਸੁਣਾ ਦਿੰਦੀ ਹੈ ਉਹਨੂੰ। ਭਾਈ ਹੁਣ ਉਹ ਮੁੰਡੇ ਨੇ ਰੋਟੀ ਪਾਣੀ ਖਾਧੀ, ਮਣੀ ਪਾਈ ਜੇਬ 'ਚ। ਕਹਿੰਦਾ ਲੈ ਮਾਂ ਮਣੀ ਮੈਂ ਨਾਲ ਹੀ ਲੈ ਜਾਂਦਾ, ਮੈਂ ਦੂਜੀ ਬੋਰੀ ਚੱਕ ਲਿਆਵਾਂ, ਕਹਿੰਦਾ ਚਾਨਣ ਕਰ ਲੂੰਗਾ ਇਹਦੇ ਨਾਲ। ਕਹਿੰਦੀ ਹਾਂ ਹਾਂ ਪੁੱਤ ਜਾ ਲੈ ਜਾ। ਭਾਈ ਵਗ ਗਿਆ, ਹੁਣ ਆਉਣਾ ਜਾਣਾ ਕਿਹਨੇ ਤੇ ਉਹ ਵੀ ਪਾਰ ਗਿਆ। ਗਿਆ ਜਦੋਂ ਹੁਣ ਪਹੁੰਚ ਗਿਆ ਉਹਨਾਂ ਕੋਲੇ, ਜਾ ਕੇ ਮਣੀ ਕੋਲੇ ਤੀ, ਚ ਤਿੰਨੇ ਜਾਣੇ ਖੂਹ ਦੇ ਵਿੱਚ ਜਾ ਉਤਰੇ। ਜਾ ਕੇ ਦੇਖਿਆ ਤਾਂ ਉਹ ਤਾਂ ਬੇਸੁੱਧ ਹੋਇਆ ਪਿਆ ਤੇ ਤਿੰਨ ਚਾਰ ਦਿਨਾਂ ਦਾ ਭੁੱਖਾ ਤਿਹਾਇਆ। ਉਹਨੂੰ ਹਲਿਆਇਆ ਉਠਾਇਆ, ਤਾਂ ਉਹਨੂੰ ਲੈ ਕੇ ਬਾਹਰ ਨਿਕਲ ਆਏ। ਉਹ ਵੀ ਸਮਝ ਗਏ ਵੀ ਕਈ ਦਿਨਾਂ ਦਾ ਤਾਂ ਪਿਆ, ਭੁੱਖਾ ਹੈ। ਹੁਣ ਉੱਧਰੋਂ ਰਾਜੇ ਦੀ ਕੁੜੀ ਤੀ ਜਿਹੜੀ, ਉਹਨੇ ਰਾਜੇ ਨੂੰ ਕਹਿ ਕੇ ਲੰਗਰ ਲਵਾਇਆ ਹੋਇਆ ਵੀ ਤੂੰ ਜੱਗ ਕਰ। ਉਹ ਜੱਗ ਉਹਨੂੰ ਤੀ ਵੀ ਜੱਗ ਦੇ ਵਿੱਚ ਫਿਰ ਉਹ ਵੀ ਆਉਣਗੇ। ਕਹਿੰਦੀ ਵੀ ਜਿੰਨਾ ਬੰਦਾ ਵੀ ਖਾਣਾ ਖਾਊ ਨਾ, ਉਸ ਤੋਂ ਸਾਰੇ ਗੇਟ ਬੰਦ ਕਰ ਦਿਉ, ਵੀ ਇੱਧਰ ਦੀ ਅੰਦਰ ਵੜਨਾ, ਇੱਧਰ ਦੀ ਬਾਹਰ ਨਿਕਲਣਾ, ਜਿਹੜਾ ਬਾਹਰ ਨਿਕਲੂ ਉਹ ਮੇਰੇ ਕੋਲ ਹੋ ਕੇ ਜਾਵੇ, ਮੈਂ ਉਹ ਤੋਂ ਕੋਈ ਗੱਲਬਾਤ ਸੁਣਿਆ ਕਰੂੰਗੀ। ਰਾਜਾ ਕਹਿੰਦਾ ਵੀ ਠੀਕ ਹੈ। ਚਲੋ ਜੀ, ਉਹ ਕਹਿਣ ਲੱਗੇ ਵੀ ਉੱਥੇ ਆਪਾਂ ਪਹਿਲਾਂ ਪ੍ਰਸ਼ਾਦਾ ਛਕੋ ਜਾ ਕੇ। ਭਾਈ ਉਹਨੂੰ ਰੋਟੀ ਖਵਾਈ, ਖਵਾ ਕੇ ਉਹਨੂੰ ਕੋਈ ਸੁਰਤ ਜਿਹੀ ਆਈ, ਹੋਸ਼ ਆਈ ਜਦੋਂ ਮੁੰਡੇ ਨੂੰ ਪੂਰੀ, ਤਾਂ ਕਹਿੰਦੇ ਵੀ ਇੱਧਰ ਦੀ ਨਿਕਲਣਾ ਪਊ ਬਾਹਰ। ਤਾਂ ਤਾਂ ਹੁਣ ਉੱਧਰ ਦੀ ਬਾਹਰ ਨਿਕਲੇ ਜਦੋਂ, ਗਾਹਾਂ ਦੇਖੀ ਵੀ ਉਹ ਬੈਠੀ ਆ ਕੁੜੀ। ਉਹਨੇ ਮੁੰਡੇ ਨੂੰ ਪਛਾਣ ਲਿਆ, ਮੁੰਡੇ ਨੇ ਉਹਨੂੰ ਪਛਾਣ ਲਿਆ ਰਾਜਕੁਮਾਰ ਨੇ। ਕਹਿੰਦੀ ਰਾਜਕੁਮਾਰ, ਉਹ ਕਹਿੰਦਾ ਰਾਜਕੁਮਾਰੀ। ਚਲੋ ਜੀ, ਉਹਨੇ ਉਹਨੂੰ ਦੱਸਿਆ ਹੋਇਆ ਤੀ ਵੀ ਮੇਰੇ ਤਿੰਨ ਦੋਸਤ ਨੇ ਐਂ ਕਰਕੇ, ਉਹਨੇ ਪਛਾਣ ਲਏ। ਕਹਿੰਦੀ ਆਹ ਨੇ ਤੇਰੇ ਤਿੰਨੇ ਦੋਸਤ? ਕਹਿੰਦਾ ਹਾਂ। ਰਾਜਾ ਬੁਲਾ ਲਿਆ ਉਹਨੇ। ਰਾਜੇ ਨੂੰ ਕਹਿਣ ਲੱਗੀ ਵੀ ਮਹਾਰਾਜ, ਮੇਰੇ ਚਾਚੇ ਦੇ ਪੁੱਤ ਨੇ, ਕਹਿੰਦੀ ਮੈਨੂੰ ਲੱਭਦੇ ਲੱਭਦੇ ਆ ਗਏ, ਵੀ ਮੈਂ ਬਹੁਤ ਖੁਸ਼ ਹਾਂ, ਵੀ ਇਹਨਾਂ ਨੂੰ ਮੈਂ ਆਪਦੇ ਮਹਿਲ 'ਚ ਲਿਜਾਨੀ ਹਾਂ, ਵੀ ਹੁਣ ਇਹ ਕਹਿੰਦੇ ਵੀ ਅਸੀਂ ਤੇਰਾ ਵਿਆਹ ਕਰਾਂਗੇ। ਕਹਿੰਦੀ ਤੁਸੀਂ ਮੇਰਾ ਡੋਲਾ ਉੱਥੋਂ ਲੈ ਕੇ ਆਇਓ। ਉਹ ਕਹਿੰਦਾ ਅੱਛਾ। ਕਹਿੰਦੀ ਵੀ ਐਂ ਕਰਿਓ, ਪਰ ਕਹਿੰਦੀ ਮੈਂ ਜਾਊਂ ਉੱਡਣ ਖਟੋਲੇ 'ਚ, ਆਊਂ ਵੀ ਉੱਡਣ ਖਟੋਲੇ 'ਚ, ਡੋਲਾ ਆਵੇ ਮੇਰਾ। ਉਹ ਕਹਿੰਦਾ ਉੱਡਣ ਖਟੋਲਾ ਕਿੱਥੋਂ ਦੇਊਂ ਤੈਨੂੰ ਮੈਂ? ਉਹ ਉਹ ਮੁੰਡਾ ਕਹਿੰਦਾ ਜੀ ਮੈਨੂੰ ਆਉਂਦਾ ਬਣਾਉਣਾ। ਉਹ ਕਹਿੰਦੀ ਵੀ ਚੱਲ ਮੇਰੇ ਮਹਿਲ ਦੇ ਉੱਤੇ ਸਾਰਾ ਸਮਾਨ ਧਰਾ ਦੇ, ਵੀ ਇਹ ਬਣਾ ਦੂਗਾ। ਭਾਈ ਧਰਾ ਤਾ ਉੱਥੇ ਜਿੰਨੀ ਲੱਕੜ ਉਹਨੇ ਮੰਗੀ, ਧਰਾ ਕੇ ਸਾਰਾ ਸਮਾਨ ਲਾਇਆ, ਉੱਡਣ ਖਟੋਲਾ ਉੱਡਦਾ ਕਰ ਲਿਆ ਦਸ ਬੰਦਿਆਂ ਦਾ। ਹੁਣ ਕਹਿਣ ਲੱਗੀ ਵੀ ਮਹਾਰਾਜ, ਚਾਰ ਤਾਂ ਮੈਨੂੰ ਦਾਸੀਆਂ ਦੇ ਦਿਓ। ਉਹ ਕਹਿੰਦਾ ਉਹ ਕਾਹਦੇ ਲਈ? ਕਹਿੰਦੀ ਮੈਨੂੰ ਤਿਆਰ ਕਰਨਗੀਆਂ, ਮੇਰੇ ਮਹਿੰਦੀ ਮੂੰਹਦੀ ਲੱਗੂਗੀ ਸਾਰਾ ਕੁਛ। ਉਹ ਕਹਿੰਦਾ ਵੀ ਠੀਕ ਹੈ। ਭਾਈ ਉਹਨੂੰ ਯਕੀਨ ਹੋ ਗਿਆ ਰਾਜੇ ਨੂੰ ਵੀ ਜਿਹੜੀ ਦਾਸੀਆਂ ਲਿਜਾਂਦੀ ਹੈ, ਵਿਆਹ ਕਰੂਗੀ ਮੇਰੇ ਨਾਲ। ਕਹਿਣ ਲੱਗੀ ਵੀ ਹੁਣ ਮਹਾਰਾਜ ਅਸੀਂ ਜਾਂਦੇ ਹਾਂ, ਤੁਹਾਨੂੰ ਫਿਰ ਦੱਸਾਂਗੇ, ਤੁਸੀਂ ਉਸ ਟਾਈਮ ਆਇਓ ਮੇਰਾ ਡੋਲਾ ਲੈਣ। ਉਹ ਕਹਿੰਦਾ ਵੀ ਠੀਕ ਹੈ। ਬਾਗੇ ਭਾਈ ਚੜ੍ਹੇ ਜਾਂਦੇ ਨੇ, ਨਾਲੇ ਚਾਰੇ ਦਾਸੀਆਂ, ਪੰਜਵੀਂ ਕੁੜੀ, ਚਾਰੇ ਉਹ ਨੌ ਜਾਣੇ ਚੜ੍ਹੇ ਜਾਂਦੇ ਨੇ। ਰਾਹ 'ਚ ਜਾ ਕੇ ਦੂਰ ਸਾਰੇ ਉਹਨੇ ਇੱਕ ਨੂੰ ਥੱਲੇ ਮਾਰਿਆ ਦਾਸੀ ਨੂੰ। ਦੂਜੀਆਂ ਤਿੰਨ ਨੂੰ ਕਹਿੰਦੀ ਵੀ ਦੇਖੋ, ਜੇ ਤਾਂ ਮੇਰਾ ਕਹਿਣਾ ਮੰਨਣਾ ਤਾਂ ਦੱਸ ਦਿਓ, ਜੇ ਮੇਰੇ ਨਾਲ ਚਲਾਕੀ ਕਰਨੀ ਹੈ ਤਾਂ ਇਹਦੇ ਮੈਂ ਆਹ ਹਾਲ ਤੁਹਾਡਾ ਕਰੂੰਗੀ। ਭਾਈ ਉਹ ਤਾਂ ਡਰ ਗਈਆਂ, ਕਹਿੰਦੀਆਂ ਨਾ, ਜੋ ਜਿਵੇਂ ਕਹੇਂਗੀ ਉਹੀ ਕਰਾਂਗੇ। ਕਹਿੰਦੀ ਫਿਰ ਤੁਸੀਂ ਇਹ ਮੇਰੇ ਦਿਓਰ ਨੇ, ਕਹਿੰਦੀ ਇਹਨਾਂ ਨਾਲ ਵਿਆਹ ਕਰਾਉਣਾ ਹੋਊਗਾ।
ਉਹ ਕਹਿੰਦੀ ਹਾਂ, ਕਹਿੰਦੀ ਕਰਾ ਲਾਂਗੇ। ਕਹਿੰਦੀ ਜੇ ਰਹੋਗੀਆਂ ਸਹੀ ਤਾਂ ਦੱਸ ਦਿਓ, ਨਹੀਂ ਆਹੀ ਹਾਲ ਹੋ ਹੁਣ ਵੀ ਕਰੂੰ, ਨਹੀਂ ਮਗਰੋਂ ਵੀ ਤੁਹਾਡਾ ਇਹੀ ਹਾਲ ਹੋਊਗਾ। ਉਹ ਕਹਿਣ ਲੱਗੀਆਂ ਵੀ ਨਹੀਂ ਰਾਜਕੁਮਾਰੀ, ਸਾਨੂੰ ਤਾਂ ਮਨਜ਼ੂਰ ਹੈ। ਚਲੋ ਜੀ, ਚਾਰੇ ਜਾਣੇ ਜਾ ਉਤਰੇ, ਰਾਜੇ ਦੇ ਬਾਗ 'ਚ ਗਏ ਤਾਂ ਮੁੰਡੇ ਨੇ ਸੁਨੇਹਾ ਦਿੱਤਾ ਵੀ ਲਿਆਵੋ ਮੇਰੇ ਮਾਂ ਪਿਓ ਨੂੰ। ਜਦੋਂ ਸੁਨੇਹਾ ਮਿਲਿਆ, ਉਹ ਮਾਂ ਪਿਓ ਗੁੱਸੇ ਹੋਣ ਲੱਗ ਗਏ, ਕਹਿੰਦੇ ਸਾਡੇ ਪੁੱਤ ਨੂੰ ਤਾਂ ਇੰਨੇ ਸਾਲ ਹੋ ਗਏ ਗਏ ਨੂੰ, ਵੀ ਤੂੰ ਸਾਡੇ ਨਾਲ ਠੱਗੀ ਵੀ ਕਿਉਂ ਮਾਰਦੇ ਹੋ, ਸਾਡਾ ਮਨ ਕਿਉਂ ਦੁਖੀ ਕਰਦੇ ਹੋ, ਕਹਿੰਦੇ ਹੋ ਵੀ ਤੁਹਾਡਾ ਪੁੱਤ ਨੂੰਹ ਆ ਗਏ। ਉਹ ਕਹਿੰਦੇ ਨਹੀਂ ਰਾਣੀ, ਤੂੰ ਜਾ ਕੇ ਦੇਖ ਬਾਗ 'ਚ। ਤਾਂ ਦੇਖਦੀ ਆ ਭਾਈ ਉੱਥੇ ਚਾਰੇ ਬੈਠੇ ਨੇ, ਚਾਰੇ ਕੁੜੀਆਂ ਬੈਠੀਆਂ ਨੇ। ਤਾਂ ਉਹਨਾਂ ਦੇ ਮਾਵਾਂ ਨੂੰ ਵੀ ਬੁਲਾਉਂਦੇ ਨੇ, ਪਿਓਆਂ ਨੂੰ, ਉਹ ਵੀ ਸਾਰੇ ਮਠਿਆਈ ਮੰਗਾਉਂਦਾ ਰਾਜਾ, ਮੰਗਾ ਕੇ ਉਹਨਾਂ ਨੂੰ ਵੀ ਦਿੰਦਾ ਸਾਰਿਆਂ ਨੂੰ। ਨਾਲੇ ਫਿਰ ਉਹਨਾਂ ਦਾ ਮੂੰਹ ਮਿੱਠਾ ਕਰਾ ਕੇ ਸਾਰਿਆਂ ਨੂੰ ਆਪਦੇ ਆਪਦੇ ਘਰਾਂ ਨੂੰ ਲੈ ਕੇ ਜਾਂਦੇ ਨੇ। ਚਲੋ ਜੀ, ਹੁਣ ਉਹ ਰਾਜੀ ਖੁਸ਼ੀ ਵੱਸਦੇ ਨੇ। ਨਾਲੇ ਉਹ ਦਾਸੀਆਂ ਨਾਲ ਉਹਨਾਂ ਦਾ ਵਿਆਹ ਕਰਤਾ, ਉਹ ਵਿਆਹਾਂ ਵਾਲੇ ਕਰਤੇ, ਨਾਲੇ ਉਹ ਆਪ ਰਾਜਕੁਮਾਰ ਰਹਿੰਦਾ। ਹੁਣ ਖੁਸ਼ੀ ਖੁਸ਼ੀ ਰਹਿੰਦੇ ਨੇ। ਧੰਨਵਾਦ ਜੀ।